ਦੋਸਤੋ, ਜਲੰਧਰ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਇੱਕ ਮੁੰਡਾ ਰਹਿੰਦਾ ਸੀ ਜਿਹਦਾ ਨਾਂ ਸੀ ਜਗਤਾਰ। ਉਹਦੇ ਮਾਪਿਓ ਦੀ ਮੌਤ ਹੋ ਚੁੱਕੀ ਸੀ, ਇਸ ਕਰਕੇ ਉਹ ਘਰ ਵਿੱਚ ਇਕੱਲਾ ਹੀ ਰਹਿੰਦਾ ਸੀ ਤੇ ਉਹ ਕਾਲਜ 'ਚ ਪੜ੍ਹਾਈ ਕਰੀ ਜਾਂਦਾ ਸੀ ਤੇ ਨਾਲ ਦੀ ਨਾਲ ਉਹ ਫੇਰੀ ਲਾਉਣ ਦਾ ਕੰਮ ਕਰਦਾ ਸੀ, ਮੋਟਰਸਾਈਕਲ ਤੇ ਕੱਪੜਿਆਂ ਨੂੰ ਵੇਚਣ ਦਾ ਕੰਮ ਕਰਦਾ ਸੀ। ਉਹ ਗਲੀ ਗਲੀ ਜਾ ਕੇ ਕੱਪੜੇ ਵੇਚਦਾ ਸੀ। ਇਸੇ ਨਾਲ ਉਸਦਾ ਘਰ ਦਾ ਖਰਚਾ ਚੱਲਦਾ ਸੀ ਤੇ ਇਸੇ ਨਾਲ ਹੀ ਉਸਦੀ ਪੜ੍ਹਾਈ ਦਾ ਖਰਚਾ ਚੱਲਦਾ ਸੀ। ਇਸੇ ਤਰ੍ਹਾਂ ਜ਼ਿੰਦਗੀ ਲੰਘ ਰਹੀ ਸੀ, ਪਰ ਜਿਹੜੇ ਕਾਲਜ 'ਚੋਂ ਪੜ੍ਹਦਾ ਸੀ ਉੱਥੇ ਇੱਕ ਉਹਦੇ ਨਾਲ ਕੁੜੀ ਪੜ੍ਹਦੀ ਸੀ, ਰੂਬੀ। ਰੂਬੀ ਨੇ ਜਦੋਂ ਜਗਤਾਰ ਨੂੰ ਪਹਿਲੀ ਵਾਰ ਦੇਖਿਆ ਤਾਂ ਉਸ ਨੂੰ ਪਹਿਲੀ ਨਜ਼ਰ 'ਚ ਹੀ ਜਗਤਾਰ ਪਸੰਦ ਆ ਗਿਆ ਸੀ। ਇਸ ਕਰਕੇ ਉਸ ਨੂੰ ਉਹ ਬਹੁਤ ਜ਼ਿਆਦਾ ਪਸੰਦ ਕਰਦੀ ਸੀ ਤੇ ਉਸ ਨਾਲ ਉਹ ਪਿਆਰ ਕਰਦੀ ਸੀ। ਪਰ ਜਗਤਾਰ ਉਸ ਤੋਂ ਥੋੜੀ ਦੂਰੀ ਬਣਾ ਕੇ ਰੱਖਦਾ ਹੈ, ਕਿਉਂਕਿ ਉਹ ਆਪਦੇ ਹਾਲਾਤ ਜਾਣਦਾ ਸੀ। ਉਹ ਨਹੀਂ ਚਾਹੁੰਦਾ ਸੀ ਕਿ ਰੂਬੀ ਉਸ ਨਾਲ ਆ ਕੇ ਉਸ ਨਾਲ ਪਿਆਰ ਕਰਕੇ ਤੰਗ ਹੋਵੇ, ਕਿਉਂਕਿ ਰੂਬੀ ਇੱਕ ਚੰਗੇ ਘਰਾਂ ਦੀ ਕੁੜੀ ਸੀ, ਤਾਂ ਕਰਕੇ ਉਸ ਤੋਂ ਦੂਰੀ ਬਣਾਈ ਰੱਖਦਾ ਸੀ। ਪਰ ਰੂਬੀ ਨੂੰ ਪਤਾ ਸੀ ਕਿ ਜਗਤਾਰ ਗਰੀਬ ਹੈ, ਪਰ ਫਿਰ ਵੀ ਉਸ ਨੂੰ ਪਸੰਦ ਕਰਦੀ ਸੀ ਤੇ ਉਸ ਨਾਲ ਵਿਆਹ ਕਰਨਾ ਚਾਹੁੰਦੀ ਸੀ। ਇਸੇ ਤਰ੍ਹਾਂ ਦਿਨ ਲੰਘ ਰਹੇ ਸੀ ਤੇ ਦੋਵਾਂ ਵਿਚਕਾਰ ਪਿਆਰ ਹੋ ਜਾਂਦਾ ਹੈ ਤੇ ਦੋਵੇਂ ਇੱਕ ਦੂਜੇ ਬਗੈਰ ਨਹੀਂ ਰਹਿੰਦੇ। ਇੱਕ ਦਿਨ ਰੂਬੀ ਜਗਤਾਰ ਨੂੰ ਕਹਿੰਦੀ ਹੈ ਕਿ ਆਪਾਂ ਦੋਵੇਂ ਵਿਆਹ ਕਰ ਲੈਂਦੇ ਹਾਂ, ਪਰ ਜਗਤਾਰ ਨਾ ਕਰ ਦਿੰਦਾ ਹੈ, ਕਿਉਂਕਿ ਉਹ ਸਰਕਾਰੀ ਨੌਕਰੀ ਦੀ ਤਿਆਰੀ ਕਰਨ ਲੱਗ ਰਿਹਾ ਸੀ। ਉਹ ਆਪਦੇ ਪੈਰਾਂ ਤੇ ਖੜਾ ਹੋਣਾ ਚਾਹੁੰਦਾ ਸੀ। ਰੂਬੀ ਨੂੰ ਉਹ ਕਹਿੰਦਾ, ਜਦ ਤੱਕ ਮੈਂ ਸਰਕਾਰੀ ਨੌਕਰੀ ਨਾ ਲੱਗ ਜਾਵਾਂ, ਉਦੋਂ ਤੱਕ ਮੈਂ ਵਿਆਹ ਨਹੀਂ ਕਰਵਾਵਾਂਗਾ। ਰੂਬੀ ਅੱਗੋਂ ਕੁਝ ਨਹੀਂ ਕਹਿੰਦੀ। ਤਾਂ ਇਸੇ ਤਰ੍ਹਾਂ ਜ਼ਿੰਦਗੀ ਲੰਘ ਰਹੀ ਸੀ। ਤਾਂ ਇੱਕ ਦਿਨ ਉਹ ਕੱਪੜੇ ਵੇਚਣ ਵਾਸਤੇ ਇੱਕ ਪਿੰਡ 'ਚ ਜਾਂਦਾ ਹੈ ਤੇ ਜਦੋਂ ਇੱਕ ਬਾਰ ਅੱਗੇ ਰੂਬੀ ਨੂੰ ਦੇਖਦਾ ਹੈ ਤਾਂ ਉਹ ਆਪਦੇ ਸਾਫੇ ਨਾਲ ਆਪਦਾ ਮੂੰਹ ਲੁਕਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਰੂਬੀ ਵੀ ਉਸ ਨੂੰ ਦੇਖ ਲੈਂਦੀ ਹੈ ਤੇ ਕਹਿ ਦਿੰਦੀ ਹੈ ਕਿ ਤੂੰ ਹੁਣ ਮੂੰਹ ਨਾ ਲੁਕੋ, ਹੁਣ ਮੈਂ ਤੈਨੂੰ ਪਛਾਣ ਲਿਆ। ਫਿਰ ਉਸ ਤੋਂ ਬਾਅਦ ਉਸ ਨੂੰ ਆਪਦੇ ਘਰੇ ਲੈ ਜਾਂਦੀ ਹੈ ਤੇ ਆਪਦੇ ਮਾਪਿਆਂ ਨੂੰ ਮਿਲਾਉਂਦੀ ਹੈ। ਆਪਦੇ ਮਾਪਿਆਂ ਨੂੰ ਇਹ ਨਹੀਂ ਦੱਸਦੀ ਕਿ ਮੈਂ ਇਸ ਮੁੰਡੇ ਨਾਲ ਪਿਆਰ ਕਰਦੀ ਹਾਂ। ਉਹ ਕਹਿੰਦੀ ਹੈ ਕਿ ਆਹ ਮੁੰਡਾ ਮੇਰੇ ਨਾਲ ਪੜ੍ਹਦਾ ਹੈ ਤੇ ਮੇਰਾ ਕਲਾਸਮੇਟ ਹੈ। ਇਸੇ ਤਰ੍ਹਾਂ ਉਹ ਆਪਦੇ ਮਾਪਿਆਂ ਨਾਲ ਜਗਤਾਰ ਨੂੰ ਮਿਲਾ ਦਿੰਦੀ ਹੈ। ਦੋਵਾਂ ਦੀ ਪ੍ਰੇਮ ਕਹਾਣੀ ਅੱਗੇ ਵਧ ਰਹੀ ਸੀ ਤੇ ਇੱਧਰ ਜਗਤਾਰ ਪੂਰੀ ਕੋਸ਼ਿਸ਼ ਕਰ ਰਿਹਾ ਸੀ ਸਰਕਾਰੀ ਨੌਕਰੀ ਲੈਣ ਵਾਸਤੇ। ਉਹ ਸਰਕਾਰੀ ਨੌਕਰੀ ਦੀ ਤਿਆਰੀ ਕਰ ਰਿਹਾ ਸੀ। ਫਿਰ ਇੱਕ ਦਿਨ ਜਗਤਾਰ ਨੂੰ ਰੂਬੀ ਕਹਿੰਦੀ ਹੈ ਕਿ ਤੇਰੀ ਨੌਕਰੀ ਪਤਾ ਨਹੀਂ ਕਦੋਂ ਲੱਗੇ, ਪਰ ਆਪਾਂ ਪਹਿਲਾਂ ਵਿਆਹ ਕਰਵਾ ਲੈਂਦੇ ਹਾਂ, ਤੂੰ ਵਿਆਹ ਤੋਂ ਬਾਅਦ ਤਿਆਰੀ ਕਰਦਾ ਰਹੀਂ ਤੇ ਨੌਕਰੀ ਲੱਗ ਜਾਈਂ। ਉਸ ਤੋਂ ਬਾਅਦ ਰੂਬੀ ਆਪਦੇ ਘਰੇ ਗੱਲ ਕਰਦੀ ਹੈ, ਪਰ ਰੂਬੀ ਦੇ ਘਰ ਵਾਲੇ ਨਹੀਂ ਮੰਨਦੇ। ਉਸ ਨੂੰ ਪਤਾ ਸੀ ਜਗਤਾਰ ਗਰੀਬ ਮੁੰਡਾ ਹੈ, ਰੂਬੀ ਦੀ ਜ਼ਿੰਦਗੀ ਰੁਲ ਜਾਏਗੀ। ਘਰ ਵਾਲੇ ਰੂਬੀ ਬਾਰੇ ਚੰਗਾ ਸੋਚਦੇ ਸੀ, ਪਰ ਰੂਬੀ ਜਿੱਦ ਕਰਦੀ ਹੈ ਤੇ ਅੜ ਜਾਂਦੀ ਹੈ ਕਿ ਮੈਂ ਵਿਆਹ ਕਰਵਾਉਣਾ ਹੈ ਤਾਂ ਜਗਤਾਰ ਨਾਲ ਹੀ ਕਰਵਾਉਣਾ ਹੈ। ਤਾਂ ਰੂਬੀ ਦੀ ਜਿੱਦ ਅੱਗੇ ਘਰ ਵਾਲੇ ਹਾਰ ਜਾਂਦੇ ਨੇ ਤੇ ਜਗਤਾਰ ਦਾ ਰੂਬੀ ਨਾਲ ਵਿਆਹ ਕਰ ਦਿੰਦੇ ਨੇ। ਦੋਨਾਂ ਦਾ ਵਿਆਹ ਹੋ ਜਾਂਦਾ ਹੈ ਤੇ ਦੋਨਾਂ ਨੂੰ ਆਪਣੋ ਆਪਣਾ ਪਿਆਰ ਮਿਲ ਗਿਆ ਸੀ। ਦੋਨਾਂ ਦੀ ਜ਼ਿੰਦਗੀ ਵਧੀਆ ਖੁਸ਼ੀ ਲੰਘ ਰਹੀ ਸੀ। ਇਸੇ ਤਰ੍ਹਾਂ ਇੱਕ ਸਾਲ ਲੰਘ ਜਾਂਦਾ ਹੈ, ਪਰ ਜਗਤਾਰ ਨੂੰ ਸਰਕਾਰੀ ਨੌਕਰੀ ਨਹੀਂ ਮਿਲਦੀ, ਪਰ ਉਸਨੇ ਤਿਆਰੀ ਕਰਨੀ ਨਹੀਂ ਛੱਡੀ ਸੀ। ਇਸੇ ਤਰ੍ਹਾਂ ਰੂਬੀ ਜਗਤਾਰ ਤੋਂ ਅੱਕਣ ਲੱਗ ਜਾਂਦੀ ਹੈ। ਉਹ ਸੋਚਦੀ ਹੈ ਕਿ ਸ਼ਾਇਦ ਮੈਨੂੰ ਜ਼ਿੰਦਗੀ ਐਵੇਂ ਹੀ ਲੰਘਾਉਣੀ ਪਵੇਗੀ, ਕਿਉਂਕਿ ਰੂਬੀ ਚੰਗੇ ਘਰਾਂ ਦੀ ਸੀ, ਉਹਨਾਂ ਨੂੰ ਚੰਗੀਆਂ ਚੀਜ਼ਾਂ ਦੀ ਆਦਤ ਸੀ ਤੇ ਜਗਤਾਰ ਉਹ ਚੀਜ਼ਾਂ ਉਸ ਨੂੰ ਲਿਆ ਕੇ ਨਹੀਂ ਦੇ ਸਕਦਾ ਸੀ। ਤੇ ਰੂਬੀ ਉਸ ਘਰ 'ਚ ਤੰਗ ਹੋਣ ਲੱਗ ਜਾਂਦੀ ਹੈ ਤੇ ਉਹਨੂੰ ਜਗਤਾਰ ਨਾਲ ਵੀ ਚਿੜ ਹੋਣ ਲੱਗ ਜਾਂਦੀ ਹੈ। ਐਸੇ ਤਰ੍ਹਾਂ 6 ਮਹੀਨੇ ਲੰਘ ਜਾਂਦੇ ਨੇ। ਇੱਕ ਦਿਨ ਰੂਬੀ ਦੀ ਇੱਕ ਦੋਸਤ ਪੂਜਾ ਦਾ ਵਿਆਹ ਸੀ। ਦੋਨਾਂ ਨੂੰ ਇਨਵੀਟੇਸ਼ਨ ਮਿਲਦਾ ਹੈ ਤੇ ਰੂਬੀ ਆਪਦੇ ਪਤੀ ਜਗਤਾਰ ਨੂੰ ਲੈ ਕੇ ਉਹ ਵਿਆਹ ਅਟੈਂਡ ਕਰਨ ਜਾਂਦੀ ਹੈ।
ਤੇ ਉੱਥੇ ਜਾ ਕੇ ਰੂਬੀ ਨੂੰ ਪੂਜਾ ਦਾ ਭਾਈ ਮਿਲਦਾ ਹੈ, ਜਿਹਦਾ ਨਾਂ ਵਿਨੋਦ ਸੀ। ਵਿਨੋਦ ਰੂਬੀ ਨੂੰ ਮਨੋ ਮਨ ਪਸੰਦ ਕਰਦਾ ਸੀ, ਪਰ ਰੂਬੀ ਉਸ ਨੂੰ ਭਾਅ ਨਹੀਂ ਦਿੰਦੀ ਸੀ। ਤਾਂ ਫਿਰ ਵਿਨੋਦ ਵਿਆਹ 'ਚ ਰੂਬੀ ਕੋਲ ਆਉਂਦਾ ਹੈ ਤੇ ਉਸ ਦਾ ਹਾਲ ਚਾਲ ਪੁੱਛਦਾ ਹੈ ਤੇ ਰੂਬੀ ਨੂੰ ਪੁੱਛਦਾ ਹੈ ਕਿ ਤੇਰਾ ਪਤੀ ਕੀ ਕਰਦਾ ਹੈ? ਰੂਬੀ ਨੂੰ ਦੱਸਦੇ ਹੋਣੇ ਸ਼ਰਮ ਆ ਰਹੀ ਸੀ ਕਿ ਮੇਰਾ ਪਤੀ ਫੇਰੀ ਦਾ ਕੰਮ ਕਰਦਾ ਹੈ, ਉਹ ਗਲੀ ਗਲੀ ਜਾ ਕੇ ਕੱਪੜੇ ਵੇਚਦਾ ਹੈ, ਪਰ ਫਿਰ ਵੀ ਉਹ ਉਸ ਨੂੰ ਦੱਸ ਦਿੰਦੀ ਹੈ। ਤਾਂ ਕਰਕੇ ਵਿਨੋਦ ਹੁਣ ਉਸ ਦਾ ਫਾਇਦਾ ਚੱਕਣ ਬਾਰੇ ਸੋਚ ਲੈਂਦਾ ਹੈ। ਉਹਨੂੰ ਲੱਗਦਾ ਹੈ ਕਿ ਰੂਬੀ ਸੁਖੀ ਨਹੀਂ ਹੈ, ਤਾਂ ਕਰਕੇ ਹੁਣ ਆਹੀ ਮੌਕਾ ਹੈ ਰੂਬੀ ਨੂੰ ਆਪਣੀ ਬਣਾਉਣ ਦਾ। ਤਾਂ ਫਿਰ ਰੂਬੀ ਨੂੰ ਪੰਪ ਮਾਰਨੇ ਸ਼ੁਰੂ ਕਰ ਦਿੰਦਾ ਹੈ। ਉਹ ਕਹਿ ਦਿੰਦਾ ਹੈ ਕਿ ਰੂਬੀ, ਤੂੰ ਇੰਨੀ ਸੋਹਣੀ ਪੜ੍ਹੀ ਲਿਖੀ ਕੁੜੀ ਹੈ, ਤੈਨੂੰ ਆਹੀ ਕੱਪੜੇ ਵਾਲਾ ਫੇਰੀ ਵਾਲਾ ਹੀ ਲੱਭਿਆ ਸੀ, ਤੈਨੂੰ ਤਾਂ ਬਹੁਤ ਵਧੀਆ ਵਧੀਆ ਮੁੰਡੇ ਮਿਲ ਜਾਣੇ ਸੀ। ਰੂਬੀ ਵੀ ਆਹ ਸੋਚਦੀ ਘਰੇ ਆ ਜਾਂਦੀ ਹੈ। ਉਸਦੇ ਮਨ 'ਚ ਆਹ ਗੱਲ ਬਹਿ ਜਾਂਦੀ ਹੈ ਕਿ ਉਸਨੇ ਸ਼ਾਇਦ ਗਲਤ ਕੀਤਾ ਹੈ ਜਗਤਾਰ ਨਾਲ ਵਿਆਹ ਕਰਵਾ ਕੇ। ਹੌਲੀ ਹੌਲੀ ਜਗਤਾਰ ਤੋਂ ਜਮਾਂ ਅੱਕ ਜਾਂਦੀ ਹੈ ਤੇ ਜਗਤਾਰ ਨਾਲ ਰੋਜ਼ ਲੜਾਈਆਂ ਕਰਦੀ ਹੈ। ਤੇ ਇੱਕ ਦਿਨ ਲੜ ਕੇ ਰੂਬੀ ਆਪਦੇ ਪਿਓ ਨੂੰ ਫੋਨ ਕਰ ਦਿੰਦੀ ਹੈ ਕਿ ਮੈਨੂੰ ਇੱਥੋਂ ਲੈ ਜਾ, ਮੈਂ ਇਸ ਨਾਲ ਨਹੀਂ ਰਹਿਣਾ ਚਾਹੁੰਦੀ। ਰੂਬੀ ਉੱਥੋਂ ਚਲੀ ਜਾਂਦੀ ਹੈ। ਜਗਤਾਰ ਉਸ ਨੂੰ ਆਉਣ ਵਾਸਤੇ ਫੋਨ ਕਰਦਾ ਹੈ, ਪਰ ਰੂਬੀ ਕਹਿੰਦੀ ਹੈ ਕਿ ਮੈਂ ਹੁਣ ਤੇਰੇ ਕੋਲੇ ਨਹੀਂ ਆਉਣਾ, ਮੈਂ ਹੁਣ ਤੈਨੂੰ ਤਲਾਕ ਦੇਣਾ ਹੈ। ਉਸ ਤੋਂ ਬਾਅਦ ਰੂਬੀ ਤਲਾਕ ਦੇ ਨੋਟਿਸ ਭੇਜ ਦਿੰਦੀ ਹੈ। ਇੱਧਰ ਜਗਤਾਰ ਰੂਬੀ ਦੇ ਜਾਣ ਤੋਂ ਬਹੁਤ ਦੁਖੀ ਸੀ, ਉਸ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਪਰ ਉਹ ਹੁਣ ਕੁਝ ਨਹੀਂ ਕਰ ਸਕਦਾ ਸੀ। ਉਹ ਉਸ ਰੂਬੀ ਨੂੰ ਤਲਾਕ ਦੇ ਦਿੰਦਾ ਹੈ। ਇਸ ਤਰ੍ਹਾਂ ਦੋਨਾਂ ਦਾ ਤਲਾਕ ਹੋ ਜਾਂਦਾ ਹੈ। ਫਿਰ ਰੂਬੀ ਦੇ ਘਰੇ ਇੱਕ ਦਿਨ ਪੂਜਾ ਦਾ ਭਾਈ ਵਿਨੋਦ ਆਉਂਦਾ ਹੈ ਤੇ ਰੂਬੀ ਨੂੰ ਉਹ ਕਹਿੰਦਾ ਹੈ ਕਿ ਤੂੰ ਮੇਰੇ ਨਾਲ ਵਿਆਹ ਕਰਾ ਲਾ, ਮੇਰੀ ਵਧੀਆ ਜ਼ਿੰਦਗੀ ਹੈ, ਮੈਂ ਤੈਨੂੰ ਬਹੁਤ ਜ਼ਿਆਦਾ ਖੁਸ਼ ਰੱਖਾਂਗਾ। ਤੇ ਰੂਬੀ ਨੂੰ ਦੱਸਦਾ ਹੈ ਕਿ ਮੈਂ ਇੱਕ ਵਧੀਆ ਬਿਜ਼ਨਸਮੈਨ ਹਾਂ, ਮੇਰਾ ਬਹੁਤ ਵਧੀਆ ਬਿਜ਼ਨਸ ਚੱਲਦਾ ਹੈ। ਤੇ ਰੂਬੀ ਉਸ ਨਾਲ ਵਿਆਹ ਕਰਵਾਉਣਾ ਤਿਆਰ ਹੋ ਜਾਂਦੀ ਹੈ ਤੇ ਆਪਦੇ ਮਾਪਿਆਂ ਨਾਲ ਗੱਲ ਕਰਦੀ ਹੈ ਤੇ ਉਸਦੇ ਮਾਪਿਓ ਰੂਬੀ ਦਾ ਵਿਆਹ ਵਿਨੋਦ ਨਾਲ ਕਰ ਦਿੰਦੇ ਨੇ। ਫਿਰ ਦੋਨਾਂ ਦਾ ਵਿਆਹ ਹੋ ਜਾਂਦਾ ਹੈ। ਤੇ ਇੱਧਰ ਜਗਤਾਰ ਦਾ ਇੱਕ ਦੋਸਤ ਹੁੰਦਾ ਹੈ ਵਿਕਰਮ, ਜੋ ਕਿ ਉਸਦਾ ਬਚਪਨ ਦਾ ਦੋਸਤ ਸੀ। ਉਹਨੂੰ ਜਗਤਾਰ ਬਾਰੇ ਸਭ ਕੁਝ ਪਤਾ ਸੀ। ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਰੂਬੀ ਉਸ ਨੂੰ ਛੱਡ ਕੇ ਚਲੀ ਗਈ ਹੈ, ਤੇ ਉਹ ਜਗਤਾਰ ਕੋਲੇ ਆਉਂਦਾ ਹੈ ਤੇ ਉਹਨੂੰ ਹੌਸਲਾ ਦਿੰਦਾ ਹੈ। ਪਰ ਜਗਤਾਰ ਜਮਾਂ ਟੁੱਟ ਚੁੱਕਿਆ ਸੀ, ਉਸ ਦਾ ਕਾਸੇ 'ਚ ਮਨ ਨਹੀਂ ਲੱਗਦਾ। ਪਰ ਵਿਕਰਮ ਕਹਿੰਦਾ ਹੈ ਕਿ ਤੈਨੂੰ ਹੁਣ ਟੁੱਟਣ ਦੀ ਲੋੜ ਨਹੀਂ, ਜੇ ਤੈਨੂੰ ਇਸ ਹਾਰ ਦਾ ਬਦਲਾ ਲੈਣਾ ਹੈ ਤਾਂ ਤੈਨੂੰ ਕੁਝ ਬਣ ਕੇ ਦਿਖਾਣਾ ਪਵੇਗਾ। ਤੇ ਜਗਤਾਰ ਕਹਿੰਦਾ ਹੈ ਕਿ ਮੈਂ ਕਿੰਨੀ ਤਿਆਰੀ ਕੀਤੀ ਹੈ, ਪਰ ਹਜੇ ਤੱਕ ਮੈਂ ਸਰਕਾਰੀ ਨੌਕਰੀ ਨਹੀਂ ਲੱਗ ਸਕਿਆ। ਉਸ ਤੋਂ ਬਾਅਦ ਵਿਕਰਮ ਕਹਿੰਦਾ ਹੈ, ਤੂੰ ਹਾਰ ਨਾ ਮੰਨ, ਆਪਾਂ ਕੋਈ ਨਾ ਕੋਈ ਰਾਹ ਕੱਢ ਲਵਾਂਗੇ। ਇੱਧਰ ਵਿਕਰਮ ਵੀ ਸਰਕਾਰੀ ਜੋਬ ਦੀ ਤਿਆਰੀ ਕਰਦਾ ਹੁੰਦਾ ਹੈ। ਉਸ ਨੂੰ ਇੱਕ ਸਰਕਾਰੀ ਜੋਬ ਮਿਲ ਜਾਂਦੀ ਹੈ ਜੋ ਕਿ ਟ੍ਰੈਫਿਕ ਪੁਲਿਸ ਦੀ ਹੁੰਦੀ ਹੈ। ਉਹ ਟ੍ਰੈਫਿਕ ਪੁਲਿਸ 'ਚ ਹਵਲਦਾਰ ਲੱਗ ਜਾਂਦਾ ਹੈ ਤੇ ਉਹ ਉੱਥੇ ਆਪਦੀ ਡਿਊਟੀ ਜਾਣ ਲੱਗ ਜਾਂਦਾ ਹੈ। ਤੇ ਇੱਕ ਦਿਨ ਫਿਰ ਵਿਕਰਮ ਜਗਤਾਰ ਕੋਲੇ ਆਉਂਦਾ ਹੈ ਤੇ ਵਿਕਰਮ ਜਗਤਾਰ ਨੂੰ ਕਹਿੰਦਾ ਹੈ ਕਿ ਹੁਣ ਤੈਨੂੰ ਘਬਰਾਉਣ ਦੀ ਲੋੜ ਨਹੀਂ, ਤੇਰੇ ਯਾਰ ਨੂੰ ਨੌਕਰੀ ਮਿਲ ਗਈ ਹੈ, ਤਾਂ ਕਰਕੇ ਤੂੰ ਹੁਣ ਵਧੀਆ ਕੋਚਿੰਗ ਜੁਆਇਨ ਕਰ, ਸਾਰਾ ਖਰਚਾ ਮੈਂ ਚੱਕਾਂਗਾ, ਤੈਨੂੰ ਕੱਪੜੇ ਵੇਚਣ ਦੀ ਵੀ ਲੋੜ ਨਹੀਂ ਹੈ, ਤੂੰ ਸਾਰਾ ਦਿਨ ਪੜ੍ਹਾਈ ਤੇ ਧਿਆਨ ਦੇਈਂ, ਤੈਨੂੰ ਹੁਣ ਪੜ੍ਹ ਲਿਖ ਕੇ ਛੋਟੀ ਮੋਟੀ ਨੌਕਰੀ ਨਹੀਂ ਲੈਣੀ, ਹੁਣ ਤੈਨੂੰ ਵੱਡਾ ਆਫੀਸਰ ਬਣਨਾ ਹੈ। ਤਾਂ ਜਗਤਾਰ ਦੇ ਵੀ ਆਹ ਗੱਲ ਜੱਚ ਜਾਂਦੀ ਹੈ। ਉਹ IPS ਦੀ ਕੋਚਿੰਗ ਕਲਾਸ ਜੁਆਇਨ ਕਰ ਲੈਂਦਾ ਹੈ ਤੇ IPS ਦੀ ਤਿਆਰੀ ਕਰਨ ਲੱਗ ਜਾਂਦਾ ਹੈ। ਉਹ ਇਸ ਤਰ੍ਹਾਂ ਕਰਦੇ ਕਰਦੇ ਉਹ ਪਹਿਲਾ IPS exam ਦਿੰਦਾ ਹੈ, ਪਰ ਉਹ 'ਚੋਂ ਫੇਲ ਹੋ ਜਾਂਦਾ ਹੈ। ਫਿਰ ਉਹ ਦੂਜਾ ਦਿੰਦਾ ਹੈ, ਉਹਦੇ ਵਿੱਚੋਂ ਵੀ ਫੇਲ ਹੋ ਜਾਂਦਾ ਹੈ ਤੇ ਉਹ ਤੀਜਾ ਦਿੰਦਾ ਹੈ, ਉਹਦੇ ਵਿੱਚ ਵੀ ਫੇਲ ਹੋ ਜਾਂਦਾ ਹੈ। ਜਗਤਾਰ ਦਾ ਫਿਰ ਹੌਸਲਾ ਟੁੱਟਣ ਲੱਗਦਾ ਹੈ, ਪਰ ਵਿਕਰਮ ਉਹਨੂੰ ਆ ਕੇ ਹੌਸਲਾ ਦਿੰਦਾ ਹੈ। ਉਹ ਕਹਿੰਦਾ, ਤੈਨੂੰ ਹੌਸਲਾ ਨਹੀਂ ਹਾਰਨਾ, ਚਾਹੇ ਕੁਝ ਹੋ ਜੇ, ਤੈਨੂੰ ਅਧਿਕਾਰੀ ਬਣ ਕੇ ਹੀ ਰਹਿਣਾ ਹੈ।
ਉਸ ਤੋਂ ਬਾਅਦ ਜਗਤਾਰ ਫਿਰ ਹੋਰ ਜ਼ਿਆਦਾ ਮਿਹਨਤ ਨਾਲ ਤਿਆਰੀ ਕਰਦਾ ਹੈ। ਇਸ ਵਾਰ ਉਹ ਚੰਗੇ ਨੰਬਰਾਂ ਨਾਲ ਪਾਸ ਹੋ ਜਾਂਦਾ ਹੈ। ਇਸ ਵਾਰ ਉਹ ਚੰਗੇ ਨੰਬਰਾਂ ਨਾਲ ਪਾਸ ਹੋ ਜਾਂਦਾ ਹੈ ਤੇ ਉਸ ਨੂੰ IPS ਦੀ ਨੌਕਰੀ ਮਿਲ ਜਾਂਦੀ ਹੈ। ਉਹ ਇੱਕ IPS officer ਬਣ ਗਿਆ ਸੀ। ਹੁਣ ਵਿਕਰਮ ਤੇ ਜਗਤਾਰ ਨੂੰ ਬਹੁਤ ਜ਼ਿਆਦਾ ਖੁਸ਼ੀ ਸੀ। ਦੋਨੇ ਬਹੁਤ ਸੈਲੀਬ੍ਰੇਟ ਕਰਦੇ ਨੇ ਕਿ ਦੋਨਾਂ ਨੂੰ ਪੱਕੀ ਜੋਬ ਮਿਲ ਗਈ ਸੀ, ਦੋਨਾਂ ਨੂੰ ਸਰਕਾਰੀ ਨੌਕਰੀ ਮਿਲ ਗਈ ਸੀ। ਤੇ ਇੱਧਰ ਰੂਬੀ ਨੂੰ ਜਦੋਂ ਪਤਾ ਲੱਗਦਾ ਹੈ ਕਿ ਉਸਦਾ ਪਤੀ ਕੋਈ ਬਿਜ਼ਨਸ ਨਹੀਂ ਕਰਦਾ, ਸਗੋਂ ਦੋ ਨੰਬਰ ਦੇ ਕੰਮ ਕਰਦਾ ਹੈ, ਤੇ ਇੱਕ ਦਿਨ ਉਸਦਾ ਪਤੀ ਦੋ ਨੰਬਰ ਦੇ ਕੰਮ 'ਚ ਪੁਲਿਸ ਦੇ ਧੱਕੇ ਚੜ੍ਹ ਜਾਂਦਾ ਹੈ ਤੇ ਪੁਲਿਸ ਉਹਨੂੰ ਥਾਣੇ ਲੈ ਜਾਂਦੀ ਹੈ। ਉਹ ਤਸਕਰੀ ਕਰਦਾ ਫੜਿਆ ਗਿਆ ਸੀ ਤੇ ਪਿੱਛੇ ਪਿੱਛੇ ਰੂਬੀ ਥਾਣੇ ਜਾਂਦੀ ਹੈ ਤੇ ਥਾਣੇ ਜਾ ਕੇ ਥਾਣੇਦਾਰ ਦੇ ਅੱਗੇ ਮਿੰਨਤਾਂ ਕਰਦੀ ਹੈ ਕਿ ਮੇਰੇ ਪਤੀ ਨੂੰ ਛੱਡ ਦਿਓ। ਇੰਨੇ ਉੱਥੇ ਵਿਕਰਮ ਆ ਜਾਂਦਾ ਹੈ, ਜੋ ਕਿ ਟ੍ਰੈਫਿਕ ਪੁਲਿਸ 'ਚ ਹਵਲਦਾਰ ਸੀ, ਤੇ ਉਹ ਆ ਕੇ ਸਾਰੀ ਗੱਲ ਥਾਣੇਦਾਰ ਨੂੰ ਪੁੱਛਦਾ ਹੈ ਤਾਂ ਥਾਣੇਦਾਰ ਉਸ ਨੂੰ ਸਾਰੀ ਗੱਲ ਦੱਸ ਦਿੰਦਾ ਹੈ। ਰੂਬੀ ਵੀ ਉਸ ਨੂੰ ਜਾਣਦੀ ਸੀ ਤੇ ਉਹ ਵੀ ਰੂਬੀ ਨੂੰ ਜਾਣਦਾ ਸੀ, ਤਾਂ ਕਰਕੇ ਉਹ ਰੂਬੀ ਨੂੰ ਕਹਿੰਦਾ ਹੈ ਕਿ ਤੈਨੂੰ ਇੱਕ ਬੰਦੇ ਕੋਲ ਜਾਣਾ ਪਵੇਗਾ, ਤੇਰਾ ਪਤੀ ਤਾਂ ਛੁੱਟ ਜਾਵੇਗਾ, ਪਰ ਤੂੰ ਇਸ ਬੰਦੇ ਨੂੰ ਮਨਾ ਲਾ। ਉਹ ਜਗਤਾਰ ਦਾ ਐਡਰੈਸ ਰੂਬੀ ਨੂੰ ਦੇ ਦਿੰਦਾ ਹੈ, ਪਰ ਰੂਬੀ ਨੂੰ ਦੱਸਦਾ ਨਹੀਂ ਕਿ ਆਹ ਕੌਣ ਹੈ। ਇੱਧਰ ਜਗਤਾਰ ਨੂੰ ਉਹ ਫੋਨ ਕਰਕੇ ਦੱਸ ਦਿੰਦਾ ਹੈ ਕਿ ਰੂਬੀ ਤੇਰੇ ਕੋਲੇ ਆਉਣ ਵਾਲੀ ਹੈ, ਰੂਬੀ 2-3 ਘੰਟਿਆਂ 'ਚ ਤੇਰੇ ਕੋਲ ਪਹੁੰਚ ਜਾਵੇਗੀ। ਕਿਉਂਕਿ ਜਗਤਾਰ ਉੱਥੋਂ 80 ਕਿਲੋਮੀਟਰ ਦੂਰ ਰਹਿੰਦਾ ਸੀ, ਤਾਂ ਕਰਕੇ ਰੂਬੀ ਨੂੰ 2-2.5 ਘੰਟੇ ਲੱਗਦੇ ਨੇ ਜਗਤਾਰ ਤੱਕ ਪਹੁੰਚਣ ਵਾਸਤੇ। ਉਹ ਜਗਤਾਰ ਦੇ ਘਰੇ ਜਾ ਕੇ ਜਦੋਂ ਉਹਦੀ ਡੋਰ ਬੈਲ ਵਜਾਂਦੀ ਹੈ ਤੇ ਜਗਤਾਰ ਨੂੰ ਪਤਾ ਸੀ ਕਿ ਰੂਬੀ ਆਉਣ ਵਾਲੀ ਹੈ, ਉਸ ਨੂੰ ਪੱਕਾ ਯਕੀਨ ਹੁੰਦਾ ਹੈ ਕਿ ਰੂਬੀ ਆਈ ਹੈ। ਜਾ ਕੇ ਦਰਵਾਜ਼ਾ ਖੋਲ੍ਹਦਾ ਹੈ ਤਾਂ ਸਾਹਮਣੇ ਰੂਬੀ ਖੜ੍ਹੀ ਹੁੰਦੀ ਹੈ ਤੇ ਰੂਬੀ ਵੀ ਜਗਤਾਰ ਨੂੰ ਇੱਕਦਮ ਪਛਾਣ ਲੈਂਦੀ ਹੈ ਤੇ ਉਹਨੂੰ ਹੈਰਾਨ ਹੋ ਕੇ ਕਹਿੰਦੀ ਹੈ ਕਿ ਤੂੰ ਇੱਥੇ, ਤੂੰ ਇੱਥੇ ਕਿਵੇਂ? ਫਿਰ ਜਗਤਾਰ ਉਸ ਨੂੰ ਦੱਸਦਾ ਹੈ ਕਿ ਮੈਂ ਇੱਕ IPS officer ਬਣ ਗਿਆ ਤੇ ਮੇਰੀ ਇੱਥੇ ਡਿਊਟੀ ਹੈ। ਰੂਬੀ ਆਹ ਸੁਣ ਕੇ ਬਹੁਤ ਹੈਰਾਨ ਰਹਿ ਜਾਂਦੀ ਹੈ ਤੇ ਉਸ ਦੀ ਅੱਖਾਂ 'ਚੋਂ ਹੰਝੂ ਆ ਜਾਂਦੇ ਹੈ ਤੇ ਉਹ ਜ਼ੋਰ-ਜ਼ੋਰ ਦੀ ਰੋਣ ਲੱਗ ਜਾਂਦੀ ਹੈ। ਜਦੋਂ ਉਹ ਜ਼ੋਰ-ਜ਼ੋਰ ਦੀ ਰੋਂਦੀ ਹੈ ਤਾਂ ਜਗਤਾਰ ਉਸ ਨੂੰ ਪੁੱਛਦਾ ਹੈ ਕਿ ਦੱਸ ਗੱਲ ਕੀ ਹੈ, ਤੂੰ ਇਸ ਤਰ੍ਹਾਂ ਕਿਉਂ ਰੋ ਰਹੀ ਹੈ? ਤਾਂ ਉਸ ਨੂੰ ਦੱਸਦੀ ਹੈ ਕਿ ਮੇਰਾ ਪਤੀ ਤਸਕਰੀ ਦੇ ਜੁਰਮ 'ਚ ਥਾਣੇ 'ਚ ਬੰਦ ਹੈ ਤੇ ਮੈਂ ਉਸ ਨੂੰ ਛੁਡਾਉਣਾ ਚਾਹੁੰਦੀ ਹਾਂ। ਉਸ ਤੋਂ ਬਾਅਦ ਜਗਤਾਰ ਉਸ ਕੇਸ ਦੇ ਇੰਚਾਰਜ ਨੂੰ ਫੋਨ ਲਾਉਂਦਾ ਹੈ ਤੇ ਉਸ ਕੋਲ ਸਾਰੀ ਗੱਲ ਪੁੱਛਦਾ ਹੈ। ਜਦੋਂ ਸਾਰੀ ਗੱਲ ਸੁਣਦਾ ਹੈ ਤਾਂ ਰੂਬੀ ਨੂੰ ਕਹਿ ਦਿੰਦਾ ਹੈ ਕਿ ਤੇਰੇ ਪਤੀ ਨੇ ਸੱਚੀ ਜੁਰਮ ਕਰਿਆ ਹੈ, ਉਹ ਰੰਗੇ ਹੱਥੀਂ ਫੜਿਆ ਗਿਆ, ਉਸ ਨੂੰ ਤਾਂ ਮੈਂ ਛੁਡਾ ਨਹੀਂ ਸਕਦਾ, ਹੋਰ ਦੱਸ ਮੈਂ ਤੇਰੇ ਵਾਸਤੇ ਕੀ ਕਰ ਸਕਦਾ? ਤਾਂ ਰੂਬੀ ਕਹਿੰਦੀ ਹੈ ਕਿ ਮੇਰਾ ਪਤੀ ਮੈਨੂੰ ਨਹੀਂ ਪਤਾ ਸੀ ਤਸਕਰ ਹੈ, ਉਹ ਜੁਰਮ ਕਰਦਾ ਹੈ, ਉਹ ਦੋ ਨੰਬਰ ਦੇ ਧੰਦੇ ਕਰਦਾ ਹੈ। ਮੈਂ ਹੁਣ ਬਹੁਤ ਪਛਤਾ ਰਹੀ ਹਾਂ, ਮੈਂ ਤੇਰੇ ਤੋਂ ਤਲਾਕ ਲੈ ਕੇ ਬਹੁਤ ਜ਼ਿਆਦਾ ਪਛਤਾ ਰਹੀ ਹਾਂ, ਤਾਂ ਕਰਕੇ ਤੁਸੀਂ ਹੁਣ ਮੈਨੂੰ ਦੁਬਾਰੇ ਅਪਣਾ ਲਓ ਤੇ ਮੇਰੇ ਨਾਲ ਵਿਆਹ ਕਰ ਲਵੋ। ਐਨੇ ਖੜ੍ਹਾ ਹੋ ਕੇ ਜਗਤਾਰ ਉਸਦੇ ਇੱਕ ਜ਼ੋਰਦਾਰ ਥੱਪੜ ਮਾਰਦਾ ਹੈ ਤੇ ਕਹਿੰਦਾ ਹੈ ਕਿ ਪਹਿਲਾਂ ਤੂੰ ਵਿਆਹ ਕਰਵਾ ਕੇ ਮੈਨੂੰ ਛੱਡਿਆ ਤੇ ਹੁਣ ਵਿਆਹ ਕਰਵਾ ਕੇ ਆਪਦੇ ਦੂਜੇ ਪਤੀ ਨੂੰ ਮੇਰੇ ਵਾਸਤੇ ਛੱਡ ਰਹੀ ਹੈ। ਤੇਰੇ ਵਰਗੀ ਕੁੜੀਆਂ ਦਾ ਕਦੇ ਭਰੋਸਾ ਨਹੀਂ ਕਰਨਾ ਚਾਹੀਦਾ, ਜਿਹੜੀਆਂ ਦੋ ਦੋ ਜ਼ਿੰਦਗੀਆਂ ਉਜਾੜ ਰਹੀਆਂ। ਜੇ ਤੂੰ ਮੈਨੂੰ ਨਾ ਛੱਡਦੀ, ਮੈਂ ਇੱਕ ਨਾ ਇੱਕ ਦਿਨ ਸਰਕਾਰੀ ਨੌਕਰੀ ਪਾ ਹੀ ਲੈਣੀ ਸੀ, ਪਰ ਤੂੰ ਵਿਨੋਦ ਦੇ ਚੱਕਰਾਂ 'ਚ ਆ ਕੇ ਮੈਨੂੰ ਛੱਡ ਦਿੱਤਾ। ਮੈਨੂੰ ਤੇਰੇ ਤੋਂ ਨਫ਼ਰਤ ਹੈ, ਤੂੰ ਇੱਥੋਂ ਨਿਕਲ ਜਾ ਤੇ ਇੱਥੇ ਦੁਬਾਰੇ ਨਜ਼ਰ ਨਾ ਆਈਂ ਤੇ ਇੱਥੇ ਆਉਣ ਦੀ ਕਦੇ ਹਿੰਮਤ ਵੀ ਨਾ ਕਰੀਂ। ਇਸ ਤਰ੍ਹਾਂ ਜਗਤਾਰ ਉਸ ਨੂੰ ਘਰ ਤੋਂ ਕੱਢ ਦਿੰਦਾ ਹੈ ਤੇ ਕਹਿ ਦਿੰਦਾ ਹੈ, ਇੱਥੇ ਦੁਬਾਰੇ ਨਹੀਂ ਆਉਣਾ। ਤਾਂ ਦੋਸਤੋ, ਜਗਤਾਰ ਨੇ ਹਿੰਮਤ ਨਹੀਂ ਹਾਰੀ, ਇੰਨਾ ਟੁੱਟਣ ਤੋਂ ਬਾਅਦ ਵੀ ਉਹਨੇ ਸਰਕਾਰੀ ਨੌਕਰੀ ਹਾਸਲ ਕੀਤੀ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ? ਕੀ ਕਹਿਣਾ ਤੁਹਾਡਾ ਰੂਬੀ ਬਾਰੇ ਤੇ ਕੀ ਕਹਿਣਾ ਤੁਹਾਡਾ ਜਗਤਾਰ ਬਾਰੇ ਤੇ ਕੀ ਕਹਿਣਾ ਤੁਹਾਡਾ ਵਿਕਰਮ ਬਾਰੇ? ਤਾਂ ਦੋਸਤੋ, ਇਹ ਕਹਾਣੀ ਦੱਸਣ ਦਾ ਮਕਸਦ ਕਿਸੇ ਨੂੰ ਤੰਗ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ ਹੈ, ਸਗੋਂ ਇਸ ਕਹਾਣੀ ਨੂੰ ਦੱਸਣ ਦਾ ਮਕਸਦ ਹੈ ਕਿ ਤੁਸੀਂ ਇਸ ਤੋਂ ਸਿੱਖ ਸਕੋ ਕਿ ਮਿਹਨਤ ਨਾਲ ਬਹੁਤ ਕੁਝ ਹਾਸਲ ਕੀਤਾ ਜਾ ਸਕਦਾ ਹੈ, ਮਿਹਨਤ ਨਾਲ ਵੱਡੇ ਵੱਡੇ ਮੁਕਾਮ ਹਾਸਲ ਕੀਤੇ ਜਾ ਸਕਦੇ ਹੈ। ਤਾਂ ਜ਼ਿੰਦਗੀ 'ਚ ਕਦੇ ਵੀ ਹੌਸਲਾ ਨਾ ਹਾਰਿਓ, ਮਿਹਨਤ ਕਰਦੇ ਰਹੀਓ ਦੋਸਤੋ। ਤਾਂ ਤੁਹਾਨੂੰ ਉਹ ਕਹਾਣੀ ਕਿੱਦਾਂ ਲੱਗੀ, ਕਮੈਂਟ ਬਾਕਸ 'ਚ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਮਿਲਦੇ ਹਾਂ ਅਗਲੀ ਕਹਾਣੀ 'ਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।